ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆਂ ਵੇ ਖੱਟ ਲਾਹਨਤਾਂ, ਗੰਗੂਆਂ ਵੇ ਖੱਟ ਲਾਹਨਤਾਂ। ਕੁੰਮੇ ਮਾਸ਼ਕੀ ਦੀ ਚੁੰਗੀ ਰਾਤ ਬਿਤਾਈ, ਤੇਰੇ ਨਾਲ ਲਾਲ ਤੁਰ ਪਏ ਚਾਈ ਚਾਈ। ਕੁੰਮੇ ਮਾਸ਼ਕੀ ਦੀ ਚੁੰਗੀ ਰਾਤ ਬਿਤਾਈ, ਤੇਰੇ ਨਾਲ ਲਾਲ ਤੁਰ ਪਏ ਚਾਈ ਚਾਈ। ਤੂੰ ਤਾਂ ਪਾਪੀਆ ਧਰਮ ਭੁਲਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਤੂੰ ਤਾਂ ਪਾਪੀਆ ਧਰਮ ਭੁਲਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆਂ ਵੇ ਖੱਟ ਲਾਹਨਤਾਂ, ਗੰਗੂਆਂ ਵੇ ਖੱਟ ਲਾਹਨਤਾਂ। ਗੁਰਾਂ ਦੀ ਰਸੋਈ ਚੋਂ ਕਮਾਈ ਕੀਤੀ, ਫਿਰ ਵੀ ਨਮਕ ਹਰਾਮੀ ਕੀਤੀ। ਗੁਰਾਂ ਦੀ ਰਸੋਈ ਚੋਂ ਕਮਾਈ ਕੀਤੀ, ਫਿਰ ਵੀ ਨਮਕ ਹਰਾਮੀ ਕੀਤੀ। ਮੋਹਰਾਂ ਦੇਖ ਤੇਰਾ ਮਨ ਲਲਚਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਮੋਹਰਾਂ ਦੇਖ ਤੇਰਾ ਮਨ ਲਲਚਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆਂ ਵੇ ਖੱਟ ਲਾਹਨਤਾਂ, ਗੰਗੂਆਂ ਵੇ ਖੱਟ ਲਾਹਨਤਾਂ। ਨਿੱਕੇ ਨਿੱਕੇ ਲਾਲਾਂ ਨਾਲ ਵਫਾ ਜੇ ਕਮਾਉਂਦਾ, ਜੀਵਨ ਤੇਰਾ ਸਫਲਾ ਹੋ ਜਾਂਦਾ। ਨਿੱਕੇ ਨਿੱਕੇ ਲਾਲਾਂ ਨਾਲ ਵਫਾ ਜੇ ਕਮਾਉਂਦਾ, ਜੀਵਨ ਤੇਰਾ ਸਫਲਾ ਹੋ ਜਾਂਦਾ।
ਮਾਂ ਦੀ ਕੁੱਖ ਨੂੰ ਵੀ ਦਾਗ ਲਵਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਂ ਦੀ ਕੁੱਖ ਨੂੰ ਵੀ ਦਾਗ ਲਵਾਇਆ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ, ਗੰਗੂਆ ਵੇ ਖੱਟ ਲਾਹਨਤਾਂ। ਰੱਖ ਲੈਂਦਾ ਗਠੜੀ ਭਾਵੇਂ ਮੰਗ ਲੈਂਦਾ ਹੋਰ, ਲਾਲ ਕਾਹਨੂੰ ਦਿੱਤੇ ਕਚਹਿਰੀ ਵੱਲ ਤੋਰ। ਰੱਖ ਲੈਂਦਾ ਗਠੜੀ ਭਾਵੇਂ ਮੰਗ ਲੈਂਦਾ ਹੋਰ, ਲਾਲ ਕਾਹਨੂੰ ਦਿੱਤੇ ਕਚਹਿਰੀ ਵੱਲ ਤੋਰ। ਹੰਸਾਂ ਦੀ ਜੋੜੀ ਤੇ ਤਰਸ ਨਾ ਆਇਆ, ਗੰਗੂਆ ਵੇ ਖੱਟ ਲਾਹਨਤਾਂ। ਹੰਸਾਂ ਦੀ ਜੋੜੀ ਤੇ ਤਰਸ ਨਾ ਆਇਆ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ, ਗੰਗੂਆ ਵੇ ਖੱਟ ਲਾਹਨਤਾਂ। ਘੁੰਮੇ ਮਾਸ਼ਕੀ ਦੀ ਚੁੰਗੀ ਰਾਤ ਬਿਤਾਈ, ਤੇਰੇ ਨਾਲ ਲਾਲ ਤੁਰ ਪਏ ਚਾਈ ਚਾਈ। ਘੁੰਮੇ ਮਾਸ਼ਕੀ ਦੀ ਚੁੰਗੀ ਰਾਤ ਬਿਤਾਈ, ਤੇਰੇ ਨਾਲ ਲਾਲ ਤੁਰ ਪਏ ਚਾਈ ਚਾਈ। ਤੂੰ ਤਾਂ ਪਾਪੀਆ ਧਰਮ ਭੁਲਾਇਆ, ਗੰਗੂਆ ਵੇ ਖੱਟ ਲਾਹਨਤਾਂ। ਤੂੰ ਤਾਂ ਪਾਪੀਆ ਧਰਮ ਭੁਲਾਇਆ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ, ਗੰਗੂਆ ਵੇ ਖੱਟ ਲਾਹਨਤਾਂ। ਗੁਰਾਂ ਦੀ ਰਸੋਈ ਚੋਂ ਕਮਾਈ ਕੀਤੀ, ਫਿਰ ਵੀ ਨਮਕ ਹਰਾਮੀ ਕੀਤੀ। ਗੁਰਾਂ ਦੀ ਰਸੋਈ ਚੋਂ ਕਮਾਈ ਕੀਤੀ, ਫਿਰ ਵੀ ਨਮਕ ਹਰਾਮੀ ਕੀਤੀ। ਮੋਹਰਾਂ ਦੇਖ ਤੇਰਾ ਮਨ ਲਲਚਾਇਆ, ਗੰਗੂਆ ਵੇ ਖੱਟ ਲਾਹਨਤਾਂ। ਮੋਹਰਾਂ ਦੇਖ ਤੇਰਾ ਮਨ ਲਲਚਾਇਆ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ, ਗੰਗੂਆ ਵੇ ਖੱਟ ਲਾਹਨਤਾਂ। ਨਿੱਕੇ ਨਿੱਕੇ ਲਾਲਾਂ ਨਾਲ ਵਫਾ ਜੇ ਕਮਾਉਂਦਾ, ਜੀਵਨ ਤੇਰਾ ਸਫਲਾ ਹੋ ਜਾਂਦਾ। ਨਿੱਕੇ ਨਿੱਕੇ ਲਾਲਾਂ ਨਾਲ ਵਫਾ ਜੇ ਕਮਾਉਂਦਾ, ਜੀਵਨ ਤੇਰਾ ਸਫਲਾ ਹੋ ਜਾਂਦਾ। ਮਾਂ ਦੀ ਕੁੱਖ ਨੂੰ ਵੀ ਦਾਗ ਲਵਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਂ ਦੀ ਕੁੱਖ ਨੂੰ ਵੀ ਦਾਗ ਲਵਾਇਆ, ਗੰਗੂਆ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ, ਗੰਗੂਆ ਵੇ ਖੱਟ ਲਾਹਨਤਾਂ। ਰੱਖ ਲੈਂਦਾ ਗਠੜੀ ਭਾਵੇਂ ਮੰਗ ਲੈਂਦਾ ਹੋਰ, ਲਾਲ ਕਾਹਨੂੰ ਦਿੱਤੇ ਕਚਹਿਰੀ ਵੱਲ ਤੋਰ। ਰੱਖ ਲੈਂਦਾ ਗਠੜੀ ਭਾਵੇਂ ਮੰਗ ਲੈਂਦਾ ਹੋਰ, ਲਾਲ ਕਾਹਨੂੰ ਦਿੱਤੇ ਕਚਹਿਰੀ ਵੱਲ ਤੋਰ। ਹੰਸਾਂ ਦੀ ਜੋੜੀ ਤੇ ਤਰਸ ਨਾ ਆਇਆ, ਗੰਗੂਆ ਵੇ ਖੱਟ ਲਾਹਨਤਾਂ। ਹੰਸਾਂ ਦੀ ਜੋੜੀ ਤੇ ਤਰਸ ਨਾ ਆਇਆ, ਗੰਗੂਆਂ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਵਾਜਾਂ ਵਾਲੇ ਨਾਲ ਦਗਾ ਤੂੰ ਕਮਾਇਆ, ਗੰਗੂਆਂ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ। ਮਾਤਾ ਗੁਜਰੀ ਤੇ ਲਾਲਾਂ ਨੂੰ ਫੜਾਇਆ, ਗੰਗੂਆ ਵੇ ਖੱਟ ਲਾਹਨਤਾਂ, ਗੰਗੂਆ ਵੇ ਖੱਟ ਲਾਹਨਤਾਂ।